Fat ਜਿਹੜੀ ਜਿਨ੍ਹਾਂ ਦੇ ਅੰਦਰ ਇਦਾਂ ਹੁੰਦੀ ਆ, ਕੈਪਸੂਲ ਖਾ ਲਿਆ, ਫਿਰ ਜਦੋਂ Fat ਘਟਦੀ ਆ ਨਾ, ਸਕਿਨ ਕਈ ਵਾਰੀ ਢਿਲਕ ਜਾਂਦੀ, ਲੂਜ਼ ਹੋ ਜਾਂਦੀ ਆ, ਫਿਰ ਉਹਦਾ ਕੀ ਇਲਾਜ ਕਰਨਾ ਚਾਹੀਦਾ?
ਉਹਦਾ ਤਾਂ ਇੰਨਾ ਵਧੀਆ ਇਲਾਜ ਜੀ, ਆਪਣੇ ਘਰ 'ਚ ਗਮਲੇ ਲਾਓ ਤੁਸੀਂ ਐਲੋਵੀਰਾ ਦੇ। ਐਲੋਵੀਰਾ ਦਾ ਪਲਪ ਕੱਢ ਲਓ, ਠੀਕ ਹੈ, ਉਹਦੇ ਵਿੱਚ ਤੁਸੀਂ ਹਲਦੀ ਪਾ ਲਓ ਆਪਣੀ। ਜਿਹੜਾ ਤਾਂ ਸਾਡੇ ਕੋਲੋਂ ਲੈ ਕੇ ਜਾਂਦੇ ਆ, ਉਹਨਾਂ ਨੂੰ ਤਾਂ ਅਸੀਂ ਦਿੰਦੇ ਆ ਹਲਦੀ 18 ਕੈਰੇਟ।
ਅੱਛਾ ਜੀ।
18 ਕੈਰੇਟ, ਜਿਵੇਂ ਸੋਨਾ ਹੁੰਦਾ ਨਾ 24 ਕੈਰੇਟ, 18 ਕੈਰੇਟ, ਉਹਦਾ ਹਲਦੀ ਦੀ ਵੀ ਕਿਸਮ ਹੈ।
ਅੱਛਾ, ਇਹਦੇ ਵੀ ਕੈਰੇਟ ਹੁੰਦੇ ਆ। ਜੀ ਜੀ।
ਉਹ ਬਹੁਤ ਰੇਅਰ ਆਉਂਦੀ ਹੈ ਜੀ ਉਹ ਹਲਦੀ, ਉਹਦਾ ਰੰਗ ਹੀ ਅਲੱਗ ਆ। ਜਦ ਤੁਸੀਂ ਦੇਖੋਗੇ ਨਾ, ਉਹ ਅਸਲੀ ਹਲਦੀ ਦਾ ਰੰਗ ਉਹ ਆ 18 ਕੈਰੇਟ।
ਅੱਛਾ ਜੀ।
ਉਹਨੂੰ ਖਾਣ ਲਈ ਆਪਾਂ ਯੂਜ਼ ਕਰਦੇ ਹਾਂ ਤਾਂ ਇੰਨੀ ਜ਼ਿਆਦਾ ਇਫੈਕਟਿਵ ਨਹੀਂ ਹੁੰਦੀ, ਪਰ ਜੇ ਉਹਨੂੰ ਅਸੀਂ ਬਾਡੀ ਤੇ ਮਸਾਜ ਲਈ, ਜਿਹਨੂੰ ਉਬਟਨ ਕਹਿੰਦੇ ਸੀ, ਜਾਂ ਆਪਣੇ ਪੁਰਾਣੇ ਬਜ਼ੁਰਗ ਵਿਆਹ ਤੋਂ ਪਹਿਲਾਂ ਕੁੜੀਆਂ ਦੇ ਮੁੰਡਿਆਂ ਦੇ ਲੱਗਦੀ ਸੀ ਹਲਦੀ, ਹੱਥ ਲੱਗਦਾ ਸੀ ਉੱਦਾਂ। ਉਹ ਜਿਹੜੀ ਹਲਦੀ ਹੈ, ਜਦੋਂ ਉਹਨੂੰ ਅਸੀਂ ਦਿੰਦੇ ਹਾਂ ਵੀ ਇਹਦੇ ਵਿੱਚ ਮਿਕਸ ਕਰਕੇ ਉਹਨੂੰ ਤੁਸੀਂ ਜਿੱਥੇ ਜਿੱਥੇ ਮੈਲਟ ਹੋ ਰਹੀ ਹੈ ਚਰਬੀ, ਉੱਥੇ ਉੱਥੇ ਲਾਓ, ਨਾ ਕੋਈ ਰਿੰਕਲ। ਔਰ ਬਲਕਿ ਜਿਨ੍ਹਾਂ ਦੇ ਸਟ੍ਰੈਚ ਮਾਰਕ ਹੋ ਜਾਂਦੇ ਆ ਬੇਬੀ ਹੋਣ ਤੋਂ ਬਾਅਦ ਲੇਡੀਜ਼ ਨੂੰ, ਉਹਨਾਂ ਲਈ ਵੀ ਉਹ ਇਹ ਜਿਹੜਾ ਐਲੋਵੀਰਾ ਤੇ 18 ਕੈਰੇਟ ਹਲਦੀ, ਜੇ 18 ਕੈਰੇਟ ਹਲਦੀ ਤੁਹਾਨੂੰ ਮਿਲਦੀ ਆ ਪੰਸਾਰੀ ਤੋਂ ਤਾਂ ਠੀਕ ਆ, ਨਹੀਂ ਤਾਂ ਆਪਣੀ ਜਿਹੜੀ ਵੈਬਸਾਈਟ ਹੈ ਨਾ www.vaidwan.com, ਉਹਦੇ ਤੇ ਜਾ ਕੇ ਨਾ ਤੁਸੀਂ ਇੱਕ ਵਾਰੀ ਸਰਚ ਕਰਿਓ ਹਲਦੀ 18 ਕੈਰੇਟ, ਉਹਦਾ ਨਾਂ ਕਰਕਿਊਮਾ ਹਲਦੀ ਹੈ ਜੀ। ਕਰਕਿਊਮਿਨ ਹੁੰਦਾ ਉਹਦੇ ਵਿੱਚ, ਕੈਂਸਰ ਤੱਕ ਨੂੰ ਕਾਰਕ ਆ ਉਹ, ਤੇ ਉਹ ਤੁਹਾਨੂੰ ਉੱਥੋਂ ਮਿਲੂਗੀ। ਔਰ ਉਹ ਥੋੜ੍ਹੀ ਜਿਹੀ ਹੁੰਦੀ ਹੈ, ਮਤਲਬ ਆਪਦੇ ਆਪ 'ਚ ਉਹਦਾ ਇੱਕ ਰੁਤਬਾ ਹੈ, ਉਸੇ ਤਰ੍ਹਾਂ ਉਹਦੀ ਕਾਸਟ ਵੀ ਆ। ਤੇ ਉਹਨੂੰ ਤੁਸੀਂ ਜਦੋਂ ਯੂਜ਼ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਸਕਿਨ ਦੇ ਉੱਪਰ ਜਿਹੜੀ ਚਰਬੀ ਕਾਰਨ, ਚਰਬੀ ਘਟਣ ਕਰਕੇ ਢਿਲਕ ਗਈ ਸੀ, ਜਾਂ ਉਹਦੇ 'ਚ ਰੈਸ਼ ਆ ਗਏ ਸੀ, ਜਾਂ ਢਿੱਲਾਪਨ ਜਾਂ ਚਰਬੀ ਉੱਦਾਂ ਹੀ ਹੋ ਗਈ ਸੀ, ਟਾਈਟ ਨਹੀਂ ਹੁੰਦੀ, ਲੂਜ਼ ਹੋ ਗਈ, ਉਹਨੂੰ ਉਹਨੇ ਟਾਈਟਨਿੰਗ ਦਾ ਕੰਮ ਕਰ।
Fat ਜਿਹੜੀ ਜਿਨ੍ਹਾਂ ਦੇ ਅੰਦਰ ਇਦਾਂ ਹੁੰਦੀ ਆ, ਕੈਪਸੂਲ ਖਾ ਲਿਆ, ਫਿਰ ਜਦੋਂ Fat ਘਟਦੀ ਆ ਨਾ, ਸਕਿਨ ਕਈ ਵਾਰੀ ਢਿਲਕ ਜਾਂਦੀ, ਲੂਜ਼ ਹੋ ਜਾਂਦੀ ਆ, ਫਿਰ ਉਹਦਾ ਕੀ ਇਲਾਜ ਕਰਨਾ ਚਾਹੀਦਾ?
ਉਹਦਾ ਤਾਂ ਇੰਨਾ ਵਧੀਆ ਇਲਾਜ ਜੀ, ਆਪਣੇ ਘਰ 'ਚ ਗਮਲੇ ਲਾਓ ਤੁਸੀਂ ਐਲੋਵੀਰਾ ਦੇ। ਐਲੋਵੀਰਾ ਦਾ ਪਲਪ ਕੱਢ ਲਓ, ਠੀਕ ਹੈ, ਉਹਦੇ ਵਿੱਚ ਤੁਸੀਂ ਹਲਦੀ ਪਾ ਲਓ ਆਪਣੀ। ਜਿਹੜਾ ਤਾਂ ਸਾਡੇ ਕੋਲੋਂ ਲੈ ਕੇ ਜਾਂਦੇ ਆ, ਉਹਨਾਂ ਨੂੰ ਤਾਂ ਅਸੀਂ ਦਿੰਦੇ ਆ ਹਲਦੀ 18 ਕੈਰੇਟ।
ਅੱਛਾ ਜੀ।
18 ਕੈਰੇਟ, ਜਿਵੇਂ ਸੋਨਾ ਹੁੰਦਾ ਨਾ 24 ਕੈਰੇਟ, 18 ਕੈਰੇਟ, ਉਹਦਾ ਹਲਦੀ ਦੀ ਵੀ ਕਿਸਮ ਹੈ।
ਅੱਛਾ, ਇਹਦੇ ਵੀ ਕੈਰੇਟ ਹੁੰਦੇ ਆ। ਜੀ ਜੀ।
ਉਹ ਬਹੁਤ ਰੇਅਰ ਆਉਂਦੀ ਹੈ ਜੀ ਉਹ ਹਲਦੀ, ਉਹਦਾ ਰੰਗ ਹੀ ਅਲੱਗ ਆ। ਜਦ ਤੁਸੀਂ ਦੇਖੋਗੇ ਨਾ, ਉਹ ਅਸਲੀ ਹਲਦੀ ਦਾ ਰੰਗ ਉਹ ਆ 18 ਕੈਰੇਟ।
ਅੱਛਾ ਜੀ।
ਉਹਨੂੰ ਖਾਣ ਲਈ ਆਪਾਂ ਯੂਜ਼ ਕਰਦੇ ਹਾਂ ਤਾਂ ਇੰਨੀ ਜ਼ਿਆਦਾ ਇਫੈਕਟਿਵ ਨਹੀਂ ਹੁੰਦੀ, ਪਰ ਜੇ ਉਹਨੂੰ ਅਸੀਂ ਬਾਡੀ ਤੇ ਮਸਾਜ ਲਈ, ਜਿਹਨੂੰ ਉਬਟਨ ਕਹਿੰਦੇ ਸੀ, ਜਾਂ ਆਪਣੇ ਪੁਰਾਣੇ ਬਜ਼ੁਰਗ ਵਿਆਹ ਤੋਂ ਪਹਿਲਾਂ ਕੁੜੀਆਂ ਦੇ ਮੁੰਡਿਆਂ ਦੇ ਲੱਗਦੀ ਸੀ ਹਲਦੀ, ਹੱਥ ਲੱਗਦਾ ਸੀ ਉੱਦਾਂ। ਉਹ ਜਿਹੜੀ ਹਲਦੀ ਹੈ, ਜਦੋਂ ਉਹਨੂੰ ਅਸੀਂ ਦਿੰਦੇ ਹਾਂ ਵੀ ਇਹਦੇ ਵਿੱਚ ਮਿਕਸ ਕਰਕੇ ਉਹਨੂੰ ਤੁਸੀਂ ਜਿੱਥੇ ਜਿੱਥੇ ਮੈਲਟ ਹੋ ਰਹੀ ਹੈ ਚਰਬੀ, ਉੱਥੇ ਉੱਥੇ ਲਾਓ, ਨਾ ਕੋਈ ਰਿੰਕਲ। ਔਰ ਬਲਕਿ ਜਿਨ੍ਹਾਂ ਦੇ ਸਟ੍ਰੈਚ ਮਾਰਕ ਹੋ ਜਾਂਦੇ ਆ ਬੇਬੀ ਹੋਣ ਤੋਂ ਬਾਅਦ ਲੇਡੀਜ਼ ਨੂੰ, ਉਹਨਾਂ ਲਈ ਵੀ ਉਹ ਇਹ ਜਿਹੜਾ ਐਲੋਵੀਰਾ ਤੇ 18 ਕੈਰੇਟ ਹਲਦੀ, ਜੇ 18 ਕੈਰੇਟ ਹਲਦੀ ਤੁਹਾਨੂੰ ਮਿਲਦੀ ਆ ਪੰਸਾਰੀ ਤੋਂ ਤਾਂ ਠੀਕ ਆ, ਨਹੀਂ ਤਾਂ ਆਪਣੀ ਜਿਹੜੀ ਵੈਬਸਾਈਟ ਹੈ ਨਾ www.vaidwan.com, ਉਹਦੇ ਤੇ ਜਾ ਕੇ ਨਾ ਤੁਸੀਂ ਇੱਕ ਵਾਰੀ ਸਰਚ ਕਰਿਓ ਹਲਦੀ 18 ਕੈਰਟ, ਉਹਦਾ ਨਾਂ ਕਰਕਿਊਮਾ ਹਲਦੀ ਹੈ ਜੀ। ਕਰਕਿਊਮਿਨ ਹੁੰਦਾ ਉਹਦੇ ਵਿੱਚ, ਕੈਂਸਰ ਤੱਕ ਨੂੰ ਕਾਰਕ ਆ ਉਹ। ਤੇ ਉਹ ਤੁਹਾਨੂੰ ਉੱਥੋਂ ਮਿਲੂਗੀ ਔਰ ਉਹ ਥੋੜੀ ਜਿਹੀ ਹੁੰਦੀ ਹੈ, ਮਤਲਬ ਆਪਦੇ ਆਪ 'ਚ ਉਹਦਾ ਇੱਕ ਰੁਤਬਾ ਹੈ, ਉਸੇ ਤਰ੍ਹਾਂ ਉਹਦੀ ਕਾਸਟ ਵੀ ਆ। ਤੇ ਉਹਨੂੰ ਤੁਸੀਂ ਜਦੋਂ ਯੂਜ਼ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਸਕਿਨ ਦੇ ਉੱਪਰ ਜਿਹੜੀ ਚਰਬੀ ਕਾਰਨ, ਚਰਬੀ ਘਟਣ ਕਰਕੇ ਢਿਲਕ ਗਈ ਸੀ ਜਾਂ ਉਹਦੇ 'ਚ ਰੈਸ਼ ਆ ਗਏ ਸੀ ਜਾਂ ਢਿੱਲਾਪਨ ਜਾਂ ਚਰਬੀ ਉੱਦਾਂ ਹੀ ਹੋ ਗਈ ਸੀ, ਟਾਈਟ ਨਹੀਂ ਹੁੰਦੀ, ਲੂਜ਼ ਹੋ ਗਈ, ਉਹਨੂੰ ਉਹਨੇ ਟਾਈਟਨਿੰਗ ਦਾ ਕੰਮ ਕਰ।